ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਸਾਡਾ ਮੀਡੀਆ ਇਨਫੋਰਮੇਸ਼ਨ ਸੈਂਟਰ ਹੈ, ਇੱਥੇ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ, ਸਤਿਕਾਰਯੋਗ ਸਾਥੀਆਂ ਦਾ ਸਵਾਗਤ ਹੈ ਜੀ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਸਦਕਾ ਸਾਨੂੰ ਗੁਰੂ ਸਾਹਿਬ ਨੇ ਆਪ ਸੀਸ ਤੇ ਹੱਥ ਰੱਖ ਕੇ ਮੌਕਾ ਦਿੱਤਾ। ਸਾਡੀ ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਤੇ ਮੇਰੇ ਉੱਤੇ ਤਾਂ ਹੋਰ ਵੀ ਅਪਾਰ ਬਖਸ਼ਿਸ਼ ਹੈ ਕਿਉਂਕਿ ਮੈਂ ਇਸ ਹਲਕੇ ਤੋਂ ਵਿਧਾਇਕ ਵੀ ਹਾਂ, ਕਿ ਨੌਵੇਂ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਜੋ ਅਸੀਂ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੇ ਹਾਂ। ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਸਰਕਾਰ ਤੇ ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਦਿਨ ਰਾਤ ਜਿਹੜਾ ਹੈ ਤਿਆਰੀਆਂ 'ਚ ਲੱਗਿਆ। ਅਗਲੇ ਕੁਝ ਦਿਨਾਂ 'ਚ ਤੀਹ ਨਵੰਬਰ ਤੱਕ ਸਾਡਾ ਅਨੁਮਾਨ ਹੈ ਕਿ ਤਕਰੀਬਨ ਦਸ ਮਿਲੀਅਨ ਸੰਗਤ, ਇੱਕ ਕਰੋੜ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ। ਸ਼੍ਰੀ ਅਨੰਦਪੁਰ ਸਾਹਿਬ ਉਹ ਇਤਿਹਾਸਿਕ ਧਰਤੀ ਹੈ ਜਿਸ ਨੂੰ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁੱਲ ਜ਼ਮੀਨ ਖਰੀਦ ਕੇ ਵਸਾਇਆ। ਇਸ ਦਾ ਨਾਮ ਗੁਰੂ ਸਾਹਿਬ ਜੀ ਨੇ ਆਪਣੀ ਮਾਤਾ ਜੀ ਦੇ ਨਾਮ ਦੇ ਉੱਤੇ ਚੱਕ ਨਾਨਕੀ ਰੱਖਿਆ। ਇਹੀ ਉਹ ਸ਼ਹਿਰ ਹੈ, ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਕਸ਼ਮੀਰੀ ਪੰਡਤ ਆ ਕੇ ਗੁਰੂ ਸਾਹਿਬ ਦੇ ਕੋਲ ਦਰਖਾਸਤ ਕਰਦੇ ਨੇ, ਬੇਨਤੀ ਕਰਦੇ ਨੇ। ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੋਂ ਗੁਰੂ ਸਾਹਿਬ ਨੇ ਚਾਲੇ ਪਾਏ ਦਿੱਲੀ ਨੂੰ, ਤੇ ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਦਾ ਸੀਸ ਬਹੁਤ ਹੀ ਸਤਿਕਾਰ ਨਾਲ ਲੈ ਕੇ ਆਉਂਦੇ ਹੈ ਤੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ। ਇਹੀ ਉਹ ਪਾਵਨ ਧਰਤੀ ਹੈ ਜਿੱਥੇ ਦਸਮ ਪਾਤਸ਼ਾਹ ਬਾਦਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ। ਜਿੱਥੇ ਜਿੱਥੇ ਅਸੀਂ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਉੱਥੇ ਨਾਲ ਹੀ ਦਸਮ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ। ਇਸ ਮੌਕੇ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ, ਉਹ ਇੱਕ ਨਿਮਾਣਾ ਸੇਵਾਦਾਰ ਦੇ ਹੋਣ ਦੇ ਨਾਤੇ ਤੇ ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਜੀ, ਜੋ ਵੀ ਰੋਪੜ ਦੇ ਹੀ ਜੰਮਪਲ ਨੇ, ਤੇ ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਜੋ ਅਸੀਂ ਤਿਆਰੀਆਂ ਕੀਤੀਆਂ, ਅੱਜ ਆਪ ਸਭ ਨੂੰ ਅਸੀਂ ਉਹਦੇ ਤੇ ਚਾਨਣਾ ਪਾਵਾਂਗੇ। ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਆਖਿਆ ਕਿ ਲਗਭਗ ਇੱਕ ਕਰੋੜ ਸੰਗਤ ਆਊ, ਤਾਂ ਉਹਨਾਂ ਦੇ ਰਹਿਣ ਦੀ ਵਿਵਸਥਾ ਕਰਨੀ। ਪਹਿਲੀ ਵਾਰੀ ਜਿਹੜੀ ਹੈ ਸ਼੍ਰੀ ਅਨੰਦਪੁਰ ਸਾਹਿਬ ਤਿੰਨ ਟੈਂਟ ਸਿਟੀਜ਼ ਜਿਹੜੀਆਂ ਸਥਾਪਿਤ ਕੀਤੀਆਂ।
ਇਹਨਾਂ ਤਿੰਨ ਟੈਂਟ ਸਿਟੀਜ਼ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਟੈਂਟ ਸਿਟੀ ਹੈ, ਉਹ ਪਿੰਡ ਚੰਡੇਸਰ 'ਚ ਹੈ, ਇੱਥੋਂ ਤਿੰਨ ਕਿਲੋਮੀਟਰ, ਜਿੱਥੇ ਆਪਾਂ ਬੈਠੇ ਹਾਂ ਇੱਥੋਂ ਲਗਭਗ ਢਾਈ ਕਿਲੋਮੀਟਰ ਦੂਰ ਤੇ ਤਖਤ ਸਾਹਿਬ ਤੋਂ ਤਿੰਨ ਕਿਲੋਮੀਟਰ ਦੂਰ। ਸੱਤਰ ਏਕੜਾਂ ਦੇ ਵਿੱਚ, ਸੱਤਰ ਕਿੱਲਿਆਂ ਦੇ ਵਿੱਚ ਉਹ ਟੈਂਟ ਸਿਟੀ ਤਿਆਰ ਹੋਈ। ਇੱਦਾਂ ਹੀ ਜਦੋਂ ਆਪਾਂ, ਕਿਉਂਕਿ ਜ਼ਿਆਦਾ ਸੰਗਤ ਮਾਝੇ ਤੇ ਦੁਆਬੇ 'ਚ ਆਉਂਦੀ, ਸਾਰੇ ਜਿੰਨੇ ਲਾਈਟ ਸੀਗੀਆਂ, ਚਾਹੇ ਉਹ ਸਟਰੀਟ ਲਾਈਟਸ ਸੀਗੀਆਂ, ਉਹ ਸਾਰਿਆਂ ਨੂੰ ਜਿਹੜਾ ਹੈ ਚੇਂਜ ਕੀਤਾ ਗਿਆ, ਵਾਈਟ ਕੀਤਾ ਗਿਆ। All the poles have been painted white, ਉਹਨਾਂ ਨੂੰ ਵਾਈਟ ਪੇਂਟ ਕੀਤਾ ਗਿਆ ਤੇ ਸਾਰੀ ਲਾਈਟਸ ਦੇ ਉੱਤੇ ਇੱਕ ਸਪੈਸ਼ਲ ਵਾਈਟ ਜਿਹੜੀ ਸਟ੍ਰਿਪ ਲਾਈਟਸ ਹੈ, ਉਹ ਵੀ ਲਗਾਈਆਂ ਗਈਆਂ। ਤੇ ਅਨੰਦਪੁਰ ਸਾਹਿਬ ਨੂੰ ਹੋਰ ਸੋਹਣਾ ਬਣਾਉਣ ਦੇ ਲਈ ਇੱਕ ਜਿਹੜੀ ਸਪੈਸ਼ਲ ਮਿਸ਼ਾਲਸ ਹੈ, ਆਪ ਜੀ ਹੁਣ ਦੇਖੋਗੇ ਥੋੜੀ ਦੇਰ ਤੱਕ ਚੱਲਣਗੀਆਂ, ਉਹ ਜਿਹੜੀ ਸ਼ਹਾਦਤ ਦੀ ਲੂ ਟੈਂਪਰੇਰੀਲੀ ਉਹ ਸਾਰੀ ਮਿਸ਼ਾਲਾਂ ਪੂਰੇ ਸ਼ਹਿਰ ਅਸੀਂ ਉਹ ਵੀ ਲਾਈਆਂ ਗਈਆਂ। ਪਲੱਸ ਪੂਰੇ ਸ਼ਹਿਰ ਨੂੰ ਜਿੰਨੇ ਵੀ ਪਬਲਿਕ ਬਿਲਡਿੰਗਸ ਹੈ, ਰੋਡ ਸਾਈਡਸ, ਹਰ ਇੱਕ ਜਗ੍ਹਾ ਬਹੁਤ ਸੁੰਦਰ ਲਾਈਟਨਿੰਗ ਵੀ ਜਿਹੜੀ ਹੈ ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਤਾਂ ਜਿਹੜਾ ਰਾਤ ਦਾ ਨਜ਼ਾ ਜਿਹੜਾ ਰਾਤ ਦਾ ਦ੍ਰਿਸ਼ ਹੈ, ਉਹ ਬਹੁਤ ਅਲੌਕਿਕ ਹੈ। ਬਹੁਤ ਸਾਰੀ ਵੀਡੀਓਜ਼ ਮੈਂ ਦੇਖ ਰਿਹਾ, ਉਹ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਵਾਇਰਲ ਹੋ ਰਹੀਆਂ, ਬਹੁਤ ਸੋਹਣਾ। ਤੇ ਆਪ ਜੀ ਵੀ ਹੁਣ ਦੇਖੋਗੇ ਕਿ ਕਿਵੇਂ ਅਨੰਦਪੁਰ ਸਾਹਿਬ ਕਿੰਨਾ ਸੋਹਣਾ ਲੱਗ ਰਿਹਾ। ਇੱਦਾਂ ਹੀ ਜੀ ਚਲੋ ਇੰਨੀ ਜਦੋਂ ਸੰਗਤ ਆਊਗੀ ਤਾਂ mobile towers, special mobile towers ਸਾਰੀ ਕੰਪਨੀਆਂ ਤੋਂ ਲਗਾਏ ਗਏ ਹੈ ਤਾਂ ਕਿ ਸਾਰਿਆਂ ਦੀ ਜਿਹੜੀ ਕਨੈਕਟੀਵਿਟੀ ਹੈ ਉਹ ਬਣੀ ਰਵੇ। ਸੰਗਤ ਦੇ ਸਹੂਲਤ ਦੇ ਲਈ ਜਿਹੜਾ ਹੈ ਡਰਿੰਕਿੰਗ ਵਾਟਰ ਕਿਓਸਕਸ, ਲਗਭਗ ਸੱਤਰ ਤੋਂ ਵੱਧ ਲੰਗਰ ਜਿਹੜੇ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਤੇ ਆਸ-ਪਾਸ ਲੱਗਣਗੇ। ਹਰ ਇੱਕ ਲੰਗਰ ਨੂੰ ਫੈਸਿਲਿਟੇਟ ਕਰਨ ਦੇ ਲਈ ਪਾਣੀ, ਬਿਜਲੀ ਜਿਹੜਾ ਹੈ ਤੇ ਪਲੱਸ ਉੱਥੋਂ ਦਾ ਜਿਹੜਾ ਵੇਸਟ ਹੋਊਗਾ ਤਾਂ ਕਿ ਸਾਫ਼ ਸਫਾਈ ਰਵੇ, ਉਹ ਜਿਹੜਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਦੇਖ ਰਿਹਾ। ਬਹੁਤ ਸਾਰੇ ਹਰ ਦੋ ਸੌ ਮੀਟਰ ਤੇ ਵਾਟਰ ਕਿਓਸਕਸ ਆਪ ਜੀ ਨੂੰ ਮਿਲਣਗੇ ਪੀਣ ਵਾਲੇ ਪਾਣੀ ਦੇ, ਸਾਫ਼ ਸੁਥਰਾ ਪੀਣ ਵਾਲਾ ਪਾਣੀ। ਬੱਚਿਆਂ ਦੇ ਲਈ ਜਿਹੜੇ ਹੈ diaper changing room, baby feeder rooms ਉਹ ਬਣਾਏ ਗਏ ਨੇ, ਸੈਨੀਟਰੀ ਨੈਪਕਿਨ ਵੈਂਡਿੰਗ ਮਸ਼ੀਨਸ ਉਹ ਲਗਾਈਆਂ ਗਈਆਂ ਨੇ। ਤੇ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ ਦਸ ਸੈਕਟਰਸ, ਇਹ ਤਾਂ ਤਿਆਰੀ ਹੈ, ਪਰ ਜਦੋਂ ਇੰਨੀ ਸੰਗਤ ਆਊਗੀ ਤਾਂ ਉਸ ਵੇਲੇ ਸਾਫ਼ ਸਫਾਈ ਰੱਖਣ ਲਈ ਕਿਤੇ ਕੋਈ ਵਾਟਰ ਲੀਕੇਜ ਨਾ ਹੋਵੇ, ਕਿਤੇ ਕੋਈ ਗੰਦਗੀ ਨਾ ਹੋਵੇ ਤੇ ਜਿਹੜੇ ਵਾਸ਼ਰੂਮਸ ਹੈ ਉਹ ਸਾਫ਼ ਹੋਣ ਹਰ ਪਾਰਕਿੰਗ ਦੇ ਵਿੱਚ। ਤਾਂ ਇਸ ਨੂੰ ਦੇਖ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ ਦਸ ਸੈਕਟਰਸ ਵੰਡਿਆ ਤੇ ਹਰ ਇੱਕ ਸੈਕਟਰ ਦੇ ਉੱਤੇ ਇੱਕ ਆਈਏਐਸ ਆਫੀਸਰ ਉਸ ਦੀ ਨਿਗਰਾਨੀ ਕਰਨਗੇ ਤੇ ਹਰ ਇੱਕ ਘੰਟੇ ਦੀ ਜਿਹੜੀ ਰਿਪੋਰਟਿੰਗ ਹੋਊਗੀ। ਅਗਲੇ ਸੱਤ ਦਿਨ ਮਤਲਬ ਮੇਰੇ ਲਈ ਬੜੀ ਭਾਗਾਂ ਵਾਲੀ ਗੱਲ ਹੈ, ਦਿਨ ਰਾਤ ਚੌਵੀ ਘੰਟੇ ਮੈਂ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੋਊਗਾ ਤੇ ਆਪ ਜਿਹੜਾ ਹੈ ਸੰਗਤ ਦੇ ਲਈ ਤੇ ਜਿਹੜੀ ਸਾਡੇ ਜੋ ਵੀ ਸਤਿਕਾਰਯੋਗ ਸ਼ਖਸੀਅਤਾਂ ਆ ਰਹੀਆਂ ਉਹਨਾਂ ਦੀ ਤਿਆਰੀਆਂ ਲਈ ਹਰ ਵੇਲੇ ਚੌਵੀ ਘੰਟੇ ਅਸੀਂ ਖੁਦ ਵੇਲੇ। ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਰਾਊਂਡ ਅੱਠ ਹਜ਼ਾਰ, ਅੱਠ ਹਜ਼ਾਰ ਪੁਲਿਸ ਕਰਮੀ ਉਹ ਤੈਨਾਤ ਕੀਤੇ ਗਏ ਨੇ। ਤੇ ਉਹਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਫੋਕਸ ਹੈ ਸਾਡਾ, ਉਹ ਇਹ ਹੈ ਕਿ ਕਿਸ ਤੇ ਇੰਨੀ ਸੰਗਤ ਆਊਗੀ ਤਾਂ ਟ੍ਰੈਫਿਕ ਡਾਈਵਰਜਨ ਪਲਾਨ। ਅਸੀਂ ਆਪਣੇ ਵੱਲੋਂ ਹਰ ਪ੍ਰਯਾਸ ਕਰ ਰਹੇ ਹਾਂ ਕਿ ਜਿਹੜਾ ਸਮੂਥ ਟ੍ਰੈਫਿਕ ਫਲੋ ਹੋਵੇ, ਜਿਹੜਾ ਵੀ ਜੋ ਵੀ ਸੰਗਤ ਆ ਰਹੀ ਹੈ, ਉਹ ਬੜੇ ਸਤਿਕਾਰ ਨਾਲ, ਸ਼ਰਧਾ ਨਾਲ, ਹੈਜ਼ਲ ਫ੍ਰੀ ਹੋ ਕੇ ਉਹ ਜਿੱਥੇ ਜਿੱਥੇ ਉਹ ਮੱਥਾ ਟੇਕਣਾ ਚਾਹਣ, ਉੱਥੇ ਉੱਥੇ ਨਤਮਸਤਕ ਹੋ ਸਕਣ। ਕੱਲ ਸਵੇਰ ਤੋਂ ਜੀ ਜਿਹੜੀ ਵੀ ਸੰਗਤ ਅਨੰਦਪੁਰ ਸਾਹਿਬ ਆਊਗੀ, ਜਿਵੇਂ ਉਹ ਅਨੰਦਪੁਰ ਸਾਹਿਬ ਐਂਟਰ ਕਰਨਗੇ, ਉਹਨਾਂ ਦੇ ਮੋਬਾਈਲ ਦੇ ਉੱਤੇ ਇੱਕ ਮੈਸੇਜ ਆ ਜਾਊਗਾ, ਇੱਕ welcome message ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਦੇ ਉੱਤੇ ਨਤਮਸਤਕ ਹੋਣ ਪਹੁੰਚੀ ਸਾਰੀ ਸਾਧ ਸੰਗਤ ਜੀ ਦਾ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਤੇ ਸਵਾਗਤ ਹੈ। ਨਾਲ ਉਸ ਦੇ ਵਿੱਚ ਦੋ ਲਿੰਕਸ ਹੋਣਗੇ, ਇੱਕ ਜਿਹੜਾ ਹੈ ਵੈਬਸਾਈਟ ਦਾ ਲਿੰਕ ਹੈ ਤੇ ਇੱਕ ਸਾਡਾ ਹੈਲਪਲਾਈਨ ਨੰਬਰ ਹੈ ਜੋ ਚੌਵੀ ਘੰਟੇ ਅਵੇਲੇਬਲ ਹੈ, ਜ਼ੀਰੋ ਅਠਾਰਾਂ ਸਤਾਸੀ ਦੋ ਸੌ ਤੀਹ ਤਿੰਨ ਸੌ ਪੰਜਾਹ। ਤੇ ਨਾਲ ਅਸੀਂ ਇੱਕ ਵੈਬਸਾਈਟ ਬਣਾਈ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡੌਟ ਕਾਮ। ਇਹ ਵੈਬਸਾਈਟ ਤੁਹਾਨੂੰ, ਕਿਉਂਕਿ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੈ, ਇਸ ਇਹ ਇੱਕ ਵੈਬਸਾਈਟ ਦੇ ਵਿੱਚ ਹਰ ਉਹ ਸੁਵਿਧਾ ਹਰ ਉਹ ਸੁਵਿਧਾ ਅਸੀਂ ਪਾਈ ਹੈ। ਤੇ ਇਸ ਦੀ ਜਿਹੜੀ ਐਪ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ, ਉਹ ਵੀ ਅਗਲੇ ਚੌਵੀ ਘੰਟਿਆਂ ਦੇ ਵਿੱਚ ਲਾਈਵ ਹੋ ਜਾਊਗੀ। ਤਾਂ ਵੈਬਸਾਈਟ ਵੀ ਹੋਊਗੀ ਤੇ ਐਪ ਵੀ ਹੋਊਗੀ। ਤੇ ਹੁਣ ਮੈਂ ਇੱਕ ਵਾਰੀ ਆਪ ਜੀ ਨੂੰ ਜਿਹੜੀ ਵੈਬਸਾਈਟ ਹੈ ਉਸ ਦੇ ਉੱਤੇ ਚਾਨਣਾ ਪਾਉਂ। ਇਹ ਸਾਡਾ ਜਿਹੜੀ ਹੈ ਵੈਬਸਾਈਟ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡੌਟ ਕਾਮ। ਪਹਿਲਾਂ ਜਿਹੜਾ ਹੈ ਟਾਈਮਰ ਲੱਗਿਆ, ਕਿਉਂਕਿ ਜਿਹੜੇ ਮੁੱਖ ਸਮਾਗਮ ਹੈ ਤੇਈ ਤਰੀਕ ਤੋਂ ਸ਼ੁਰੂ ਹੋ ਰਹੇ ਹੈ। ਅੱਜ ਵੀ ਅਨੰਦਪੁਰ ਸਾਹਿਬ ਬਹੁਤ ਵੱਡਾ ਲਾਈਟ ਐਂਡ ਸਾਊਂਡ ਸ਼ੋਅ ਹੈ, ਤੇਈ ਤਰੀਕ ਤੋਂ ਸ਼ੁਰੂ ਹੋ ਰਿਹਾ, ਤਾਂ ਇਹਦੇ ਵਿੱਚ ਸਭ ਤੋਂ ਉੱਤੇ ਟਾਈਮਰ ਲੱਗਿਆ ਤੇ ਤੁਸੀਂ ਦੇਖ ਸਕਦੇ ਹੋ। ਫਿਰ ਇਹ ਪੰਜਾਬੀ 'ਚ ਵੀ ਹੈ, ਅੰਗਰੇਜ਼ੀ 'ਚ ਵੀ ਹੈ, ਤਾਂ ਤੁਸੀਂ ਆਪਣੀ ਭਾਸ਼ਾ ਚੂਜ਼ ਕਰਕੇ ਉਹ ਇਸ ਨੂੰ ਵੈਬਸਾਈਟ ਤੇ ਐਪ ਚਲਾ ਸਕਦੇ ਹੋ।